ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹਲਾ ਪਹਿਲਾ। ਭਾਂਡਾ ਹਛਾ ਸੋਇ ਜੋ ਤਿਸ ਭਾਵਸੀ। ਭਾਂਡਾ ਅਤਿ ਮਲੀਣ ਧੋਤਾ ਹਛਾ ਨਾ ਹੋਇਸੀ। ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਏਤ ਦੁਆਰੈ ਧੋਏ ਹਛਾ ਹੋਇਸੀ। ਮੈਲੇ ਹਛੇ ਕਾ ਵਿਚਾਰ ਆਪ ਵਰਤਾਇਸੀ। ਮਤ ਕੋ ਜਾਣੈ ਜਾਇ ਅੱਗੈ ਪਾਇਸੀ। ਜੇਹੇ ਕਰਮ ਕਮਾਏ ਤੇਹਾ ਹੋਇਸੀ। ਅੰਮ੍ਰਿਤ ਹਰਿ ਕਾ ਨਾਉ ਆਪ ਵਰਤਾਇਸੀ। ਚਲਿਆ ਪਤਿ ਸਿਉ ਜਨਮ ਸਵਾਰ ਬਾਜਾ ਵਾਇਸੀ। ਮਾਣਸ ਕਿਆ ਵਿਚਾਰਾ ਤਹ ਲੋਕ ਸੁਣਾਇਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਪਾਵਨ ਸ਼ਬਦ ਜਗਤ ਗੁਰੂ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ। ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਸੂਹੀ ਰਾਗ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਕ ਸੱਤ ਸੌ ਤੀਹ ਦੇ ਉੱਪਰ ਅੰਕਿਤ ਹੈ। ਜਿਸ ਤਰ੍ਹਾਂ ਆਮ ਲੋਕਾਂ ਦਾ ਹੀ ਸਵਾਲ ਹੁੰਦਾ ਹੈ, ਪੁਰਾਤਨ ਸਮਿਆਂ ਵਿੱਚ ਵੀ ਇਹੀ ਸਵਾਲ ਸੀ, ਹੋਰ ਹੋਣਾ ਵੀ ਚਾਹੀਦਾ ਹੈ ਕਿ ਪ੍ਰਮਾਤਮਾ ਕਿਸ ਤਰ੍ਹਾਂ ਮਿਲੇਗਾ। ਉਹਨਾਂ ਨੇ ਆਖਿਆ ਕਿ ਪ੍ਰਮਾਤਮਾ ਜਿਹੜਾ ਹੈ ਮਨ ਸਾਫ਼ ਕਰਨ ਨਾਲ ਮਿਲਦਾ ਹੈ। ਪਰ ਜਿਹੜਾ ਅਗਲਾ ਸਵਾਲ ਸੀ ਉਹ ਤੋਂ ਬ੍ਰਾਹਮਣ ਨੇ ਭਟਕਾ ਦਿੱਤਾ। ਜਗਿਆਸੂ ਨੇ ਸਵਾਲ ਕੀਤਾ ਕਿ ਮਨ ਕਿੱਦਾਂ ਸਾਫ਼ ਹੋਏਗਾ? ਉਸਨੇ ਆਖਿਆ ਕਿ ਤੀਰਥਾਂ ਦੇ ਇਸ਼ਨਾਨ ਦੇ ਨਾਲ। ਪਰ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਆ, ਬਖਸ਼ਿਸ਼ ਕਰਦੇ ਆ, ਕਹਿੰਦੇ ਭਾਈ ਜੇ ਮਨ ਵਿਕਾਰਾਂ ਦੇ ਨਾਲ ਬਹੁਤ ਮੈਲਾ ਹੈ, ਬਾਹਰ ਸਰੀਰ ਨੂੰ ਤੀਰਥਾਂ ਦੇ ਇਸ਼ਨਾਨ ਕਰਨ ਦੇ ਨਾਲ ਅੰਦਰੋਂ ਮਨ ਪਵਿੱਤਰ ਨਹੀਂ ਹੋ ਸਕਦਾ। ਬਥੇਰੇ ਲੋਕ ਭਟਕਦੇ ਆ। ਮਨ ਤਾਂ ਉਹ ਪਵਿੱਤਰ ਹੈ ਜਿਹੜਾ ਪਰਮੇਸ਼ਰ ਨੂੰ ਚੰਗਾ ਲੱਗ ਜਾਂਦਾ, ਪਰਮੇਸ਼ਰ ਨੂੰ ਭਾ ਜਾਂਦਾ ਹੈ, ਜਿਹਦੇ ਅੰਦਰ ਅਕਾਲ ਪੁਰਖ ਪਰਮੇਸ਼ਰ ਦੀ ਬਖਸ਼ਿਸ਼ ਹੋ ਜਾਂਦੀ ਹੈ। ਅਸੀਂ ਇਸੇ ਗੱਲ ਦੇ ਵਿੱਚ ਬੜੇ ਖੁਸ਼ ਹੋ ਜਾਂਦੇ ਹਾਂ ਵੀ ਆਪਾਂ ਇਸ਼ਨਾਨ ਕਰ ਲਿਆ, ਅਸੀਂ ਸੁੱਚੇ ਹੋ ਗਏ। ਆਮ ਕਰਕੇ ਅੱਜ ਸਾਡੀ ਇੱਕ ਧਾਰਨਾ ਬਣ ਗਈ ਹੈ, ਹੱਥ ਸੁੱਚੇ ਕਰ ਲਓ, ਚੁਰਲੀ ਕਰ ਲਓ, ਮੂੰਹ ਸੁੱਚਾ ਹੋ ਜਾਏਗਾ, ਇਸ਼ਨਾਨ ਕਰ ਲਓ, ਬੰਦਾ ਸੁੱਚਾ ਹੋ ਜਾਏਗਾ। ਪਰ ਇਹ ਸਤਿਗੁਰੂ ਦੇ ਕਦੇ ਪਾਵਨ ਵਿਚਾਰਾਂ ਜਿਹੜੀਆਂ ਸਤਿਗੁਰੂ ਨੇ ਬਾਣੀ ਵਿੱਚ ਬਖਸ਼ਿਸ਼ ਕੀਤੀਆਂ ਹਨ, ਸਾਹਿਬ ਕਹਿੰਦੇ ਸੂਚੇ ਇਹ ਨਾ ਆਖੀਏ ਬਹਿਣ ਜੇ ਪਿੰਡਾ ਧੋਏ, ਸੂਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਤੇ ਇਸ ਸ਼ਬਦ ਵਿੱਚ ਗੁਰੂ ਸਾਹਿਬ ਜੀ ਇਹ ਕਿਰਪਾ ਕਰ ਰਹੇ ਆ, ਸਾਨੂੰ ਸਮਝਾ ਰਹੇ ਆ, ਜੇ ਮਨ ਵਿਕਾਰਾਂ ਨਾਲ ਗੰਦਾ ਹੈ ਤੇ ਕਿੱਥੇ ਧੋਤਾ ਜਾਏਗਾ। ਆਓ ਸ਼ਬਦ ਦੀ ਵਿਚਾਰ ਨਾਲ ਜੁੜੀਏ। ਸਾਹਿਬ ਕਹਿੰਦੇ ਸੂਹੀ ਮਹਲਾ ਪਹਿਲਾ ਭਾਂਡਾ ਅੱਛਾ ਸੋਏ ਜੋ ਤਿਸ ਭਾਵਸੀ। ਉਹੀ ਹਿਰਦਾ ਪਵਿੱਤਰ ਹੈ ਜਿਹੜਾ ਉਸ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਨੂੰ ਭਾ ਜਾਂਦਾ ਹੈ। ਭਾਂਡਾ ਅਤਿ ਮਲੀਨ ਧੋਤਾ ਅੱਛਾ ਨਾ ਹੋਇਸੀ। ਜੇ ਹਿਰਦਾ ਵਿਕਾਰਾਂ ਨਾਲ ਬਹੁਤ ਗੰਦਾ ਹੈ ਤੇ ਸੋਚੀਏ ਕਿ ਬਾਹਰ ਤੀਰਥਾਂ ਦੇ ਇਸ਼ਨਾਨ ਨਾਲ ਸਰੀਰ ਨੂੰ ਧੋ ਲਈਏ, ਮਨ ਪਵਿੱਤਰ ਹੋ ਜਾਏਗਾ। ਸਾਹਿਬ ਕਹਿੰਦੇ ਅੰਤਰ ਮੈਲ ਜੇ ਤੀਰਥ ਨਾਵੈ ਤਿਸ ਬੈਕੁੰਠ ਨਾ ਜਾਣਾ। ਆ ਲੋਕੀ ਜ਼ਰੂਰ ਕਹਿਣਗੇ ਲੋਕ ਪਤੀਨੇ ਕਛੂ ਨਾ ਹੋਈਏ ਨਾਹੀ ਰਾਮ ਇਆਣਾ। ਪੂਜੋ ਰਾਮ ਏਕ ਹੀ ਦੇਵਾ ਸਾਚਾ ਨਾਵਣ ਗੁਰ ਕੀ ਸੇਵਾ। ਕਿ ਇਹ ਸੋਚਿਆ ਜਾਏ ਕਿ ਅੰਦਰ ਮੈਲ ਹੈ ਤੇ ਬਾਹਰ ਧੋਤਾ ਜਾਏਗਾ, ਕਿਉਂਕਿ ਤੀਰਥ ਵੀ ਅੰਦਰ ਹੈ। ਮੈਲ ਜੇ ਅੰਦਰ ਹੈ ਤੇ ਉਹਦਾ ਨਹਾਉਣ ਦਾ ਸਾਧਨ ਵੀ ਅੰਦਰ ਹੈ। ਜੇ ਹੁਣ ਸਰੀਰ ਨੂੰ ਮੈਲ ਲੱਗਦੀ ਉਹਦਾ ਸਾਧਨ ਬਾਹਰ ਹੈ। ਸਾਹਿਬ ਜੀ ਕਰ ਕਿਰਪਾ ਕਰਦੇ, ਗੁਰੂ ਨਾਨਕ ਸਾਹਿਬ ਕਹਿੰਦੇ ਮਾਘ ਪੁਨੀਤ ਭਈ ਅੰਤਰ ਤੀਰਥ ਜਾਣੇ। ਆਪਾਂ ਰੋਜ਼ ਪੜ੍ਹਦੇ ਹਾਂ, ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ। ਸਾਹਿਬ ਕਹਿੰਦੇ ਬਾਹਰ ਤੀਰਥਾਂ ਦੇ ਇਸ਼ਨਾਨ ਦੇ ਨਾਲ ਹਿਰਦਾ ਤੇਰਾ ਅੰਦਰੋਂ ਪਵਿੱਤਰ ਨਹੀਂ ਹੋ ਸਕਦਾ, ਸ਼ੁੱਧ ਨਹੀਂ ਹੋ ਸਕਦਾ। ਭਾਂਡਾ ਅਤਿ ਮਲੀਨ ਧੋਤਾ ਅੱਛਾ ਨਾ ਹੋਏ ਸੀ। ਹੁਣ ਸਤਿਗੁਰੂ ਮਹਾਰਾਜ ਬਹੁਤ ਸਾਡੇ ਤੇ ਕਿਰਪਾ ਕਰਦੇ। ਮੈਂ ਹਮੇਸ਼ਾ ਬੇਨਤੀ ਕਰਦਾ, ਕੋਈ ਐਸੀ ਗੱਲ ਨਹੀਂ ਹੈ ਜਿਹਦਾ ਹੱਲ ਗੁਰਬਾਣੀ ਦੇ ਵਿੱਚ ਨਹੀਂ ਹੈ। ਐਸਾ ਕੋਈ ਸਵਾਲ ਨਹੀਂ ਹੈ ਦੁਨੀਆ ਦਾ ਜਿਹਦਾ ਜਵਾਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਹੀਂ ਹੈ। ਕਿ ਸਤਿਗੁਰੂ ਫਿਰ ਹਿਰਦਾ ਪਵਿੱਤਰ ਕਰਨ ਦੀ ਜਾਂਚ ਕਿੱਦਾਂ ਆਏਗੀ? ਕਹਿੰਦੇ ਗੁਰੂ ਦੁਆਰੈ ਹੋਏ ਸੋਝੀ ਪਾਏ ਸੀ। ਭਾਵ ਗੁਰੂ ਦੇ ਦਰ ਤੇ ਜਦੋਂ ਅਸੀਂ ਆ ਕੇ ਅਰਜ਼ ਅਰਜ਼ੋਈ ਕਰਦੇ ਹਾਂ, ਬੇਨਤੀ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ, ਜਦੋਂ ਸਤਿਗੁਰੂ ਦੀ ਬਾਣੀ ਨੂੰ ਖੁਦ ਪੜ੍ਹਨ ਦਾ ਯਤਨ ਕਰਾਂਗੇ, ਜਿਸ ਵੇਲੇ ਸਤਿਗੁਰੂ ਦੀ ਬਾਣੀ ਨੂੰ ਪੜ੍ਹ ਕੇ ਵਿਚਾਰ ਕੇ ਅਮਲੀ ਤੌਰ ਤੇ ਆਪਣੇ ਜੀਵਨ ਦੇ ਵਿੱਚ ਲੈ ਕੇ ਆਵਾਂਗੇ, ਉਹਦੀ ਮੱਤ ਨੂੰ ਧਾਰਨ ਕਰਾਂਗੇ, ਇਹ ਸਾਨੂੰ ਇੱਥੇ ਆ ਕੇ ਗੁਰੂ ਦੇ ਦੁਆਰਾ ਜਾਂ ਗੁਰੂ ਦੇ ਦਰ ਤੇ ਆ ਕੇ ਇਹ ਸਾਨੂੰ ਸੋਝੀ ਮਿਲੇਗੀ। ਗੁਰੂ ਸਾਹਿਬ ਜੀ ਦੇ ਕੋਲ ਆ ਕੇ ਇਹ ਅਕਲ ਆਏਗੀ। ਗੁਰੂ ਦੁਆਰਾ ਹੋਏ ਸੋਝੀ ਪਾਏ ਸੀ, ਏਤ ਦੁਆਰੈ ਧੋਏ ਅੱਛਾ ਹੋਏ ਸੀ। ਹੁਣ ਗੁਰੂ ਅਕਲ ਕਿੱਦਾਂ ਦਿੰਦਾ, ਕਿੱਦਾਂ ਬਖਸ਼ਿਸ਼ ਕਰਦਾ? ਰੋਜ਼ ਤੁਸੀਂ ਬਾਣੀ ਵਿੱਚ ਪੜ੍ਹਦੇ ਹੋ। ਸਭ ਕਹਿੰਦੇ ਭਰੀਏ ਹੱਥ ਪੈਰ ਤਨ ਦੇ, ਹੱਥ ਪੈਰ ਗੰਦੇ ਆ ਤੇ ਕੀ ਕਰਨਾ? ਪਾਣੀ ਧੋਤੈ ਉਤਰ ਸਕੇ, ਮੂਤ ਪਲੀਤੀ ਕੱਪੜ ਹੋਏ। ਜੇ ਹੁਣ ਕੱਪੜੇ ਮੈਲੇ ਆ, ਕੱਪੜੇ ਗੰਦੇ ਆ, ਕਹਿੰਦੇ ਦੇ ਸਾਬਣ ਲਈਏ ਧੋਏ, ਭਰੀਏ ਮਤ ਪਾਪਾਂ ਕੇ ਸੰਗ। ਤੇ ਦੱਸੇ ਨਾ ਇਲਾਜ, ਉਹ ਧੋਪੈ ਨਾਵੈ ਕੇ ਰੰਗ, ਏਤ ਦਵਾਰੈ ਧੋਏ ਅੱਛਾ ਹੋਏ ਸੀ। ਗੁਰੂ ਦੇ ਦਰ ਤੇ ਗੁਰੂ ਦੇ ਮੱਤ ਲੈ ਕੇ ਗੁਰੂ ਦੀ ਰਹਿਮਤ ਪ੍ਰਾਪਤ ਕਰਕੇ ਇਸ ਨੂੰ ਧੋਣ ਦੀ ਅਕਲ ਆਏਗੀ ਤੇ ਇੱਥੇ ਆ ਕੇ ਇਹ ਸਮਝ ਆਏਗੀ ਕਿ ਮੇਰਾ ਮਨ ਜਿਹੜਾ ਹੈ ਉਹ ਕਿੰਨਾ ਵਿਕਾਰਾਂ ਦੇ ਨਾਲ ਭਰਿਆ ਹੈ। ਤੇ ਗੁਰੂ ਦੀ ਮੱਤ ਨਾਲ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਏਤ ਦੁਆਰੇ ਧੋਏ ਅੱਛਾ ਹੋਏ ਸੀ। ਪਰ ਨਾਲ ਇਹ ਵੀ ਗੁਰੂ ਸਾਹਿਬ ਸੁਚੇਤ ਕਰਦੇ ਆ, ਚੇਤਾਵਨੀ ਦਿੰਦੇ ਆ ਵੀ ਇਹ ਨਾ ਸੋਚੀ ਕਿ ਮੈਂ ਪੰਜਾਹ ਸਾਲ ਤੋਂ ਗੁਰਦੁਆਰੇ ਆ ਰਿਹਾ, ਚਾਲੀ ਸਾਲ ਤੋਂ ਗੁਰਦੁਆਰੇ ਆ ਰਿਹਾ, ਮੈਂ ਸੱਠ ਸਾਲ ਤੋਂ ਗੁਰਦੁਆਰੇ ਆ, ਮੈਂ ਤਾਂ ਅੱਛਾ ਹਾਂ, ਬਾਕੀ ਮੈਲੇ ਆ। ਇਹ ਸਰਟੀਫਿਕੇਟ ਆਪ ਨਾ ਵੰਡੀ, ਇਹ ਗੁਰੂ ਨੇ ਦੇਣਾ ਕਿ ਮੈਂ ਚੰਗਾ ਹਾਂ ਜਾਂ ਮਾੜਾ। ਮੈਲੇ ਅੱਛੇ ਕਾ ਵਿਚਾਰ ਆਪ ਵਰਤਾਏ ਸੀ, ਮਤ ਕੋ ਜਾਣੈ ਜਾਏ ਅੱਗੇ ਪਾਏ ਸੀ। ਮਤਾ ਇਹ ਕੋਈ ਸੋਚ ਲਵੇ ਕਿ ਜੇ ਵਿਕਾਰਾਂ ਨਾਲ ਇੱਥੇ ਜੀਵਨ ਬਤੀਤ ਕਰ ਲਿਆ ਤੇ ਪਰਮੇਸ਼ਰ ਦੇ ਦਰਗਾਹ ਤੇ ਜਾਂ ਆਉਣ ਵਾਲੇ ਜੀਵਨ ਦੇ ਵਿੱਚ ਮੈਨੂੰ ਆਤਮਿਕ ਸੁੱਖ ਮਿਲ ਜਾਏਗਾ, ਸਤਿਗੁਰ ਕਹਿੰਦੇ ਨਹੀਂ ਹੋ ਸਕਦਾ। ਮਤ ਕੋ ਜਾਣੈ ਜਾਏ ਅੱਗੇ ਪਾਏ ਸੀ, ਕਿਉਂਕਿ ਜਿਹੇ ਕਰਮ ਕਮਾਏ ਤੇਹਾ ਹੋਏ ਸੀ। ਇਹ ਕੁਦਰਤੀ ਨਿਯਮ ਹੈ।
ਜੋ ਸਿਧਾਂਤ ਹੈ ਗੁਰਮਤਿ ਦਾ ਵੀ ਜਿਹੋ ਜਿਹੇ ਅਸੀਂ ਮਨੁੱਖ ਕੰਮ ਕਰਦਾ ਉਹੋ ਜਿਹਾ ਬਣ ਜਾਂਦਾ। ਜਿਹੇ ਕਰਮ ਕਮਾਏ ਤੇਹਾ ਹੋਇਸੀ, ਅੰਮ੍ਰਿਤ ਹਰ ਕਾ ਨਾਉ ਆਪ ਵਰਤਾਇਸੀ। ਹਾਂ, ਜਦੋਂ ਅਸੀਂ ਗੁਰੂ ਸਾਹਿਬ ਦੇ ਕੋਲ ਆ ਕੇ ਮੰਗਤੇ ਬਣਦੇ ਹਾਂ ਕਿ ਸਤਿਗੁਰ ਮਹਾਰਾਜ ਕਿਰਪਾ ਕਰ, ਇਸ ਹਿਰਦੇ ਨੂੰ ਪਵਿੱਤਰ ਕਰਨ ਦੀ ਜਾਂਚ ਬਖਸ਼ਿਸ਼ ਕਰ, ਉਹ ਆਤਮਿਕ ਜੀਵਨ ਦੇਣ ਵਾਲਾ ਅੰਮ੍ਰਿਤ ਜੋ ਪਰਮੇਸ਼ਰ ਦਾ ਨਾਮ ਹੈ ਉਹ ਆਪ ਫਿਰ ਬਖਸ਼ਿਸ਼ ਕਰਦਾ ਹੈ। ਤੇ ਜਿਹੜੇ ਇਸ ਨੂੰ ਪ੍ਰਾਪਤ ਕਰ ਲੈਂਦੇ ਆ, ਸਤਿਗੁਰੂ ਕਹਿੰਦੇ ਚੱਲਿਆ ਪਤ ਸਿਉ ਜਨਮ ਸਵਾਰ ਬਾਜਾ ਵਾਇਸੀ। ਉਹ ਫਿਰ ਇਸ ਸੰਸਾਰ ਤੋਂ ਮਨੁੱਖ ਇੱਜ਼ਤ ਖੱਟਦਾ ਹੈ, ਇੱਜ਼ਤ ਖੱਟ ਕੇ ਸੰਸਾਰ ਤੋਂ ਜਾਂਦਾ ਹੈ ਤੇ ਸੋਭਾ ਦਾ ਉਹਦਾ ਬਾਜਾ ਵੱਜਦਾ। ਚੱਲਿਆ ਪਤ ਸਿਉ ਜਨਮ ਸਵਾਰ ਬਾਜਾ ਵਾਇਸੀ। ਸਾਹਿਬ ਕਹਿੰਦੇ ਇੱਕ ਵਾਰੀ ਗੁਰੂ ਦੇ ਰਾਹੀਂ ਹਿਰਦੇ ਪਵਿੱਤਰ ਕਰਨ ਦੀ ਜਾਂਚ ਤਾਂ ਸਿੱਖ ਲੈ, ਗੁਰੂ ਦੁਆਰੇ ਆਉਣਾ ਤਾਂ ਸ਼ੁਰੂ ਕਰ ਦੇ। ਇੱਥੇ ਕੀ ਗੁਰੂ ਸਾਹਿਬ ਕਹਿੰਦੇ ਮਾਨਸ ਕਿਆ ਵਿਚਾਰਾ ਤਹ ਲੋਕ ਸੁਣਾਇਸੀ। ਇੱਕ ਮਨੁੱਖ ਦੀ ਗੱਲ ਕੀ ਕਰਦਾ, ਗੁਰੂ ਸਾਹਿਬ ਕਹਿੰਦੇ ਤਿੰਨ ਲੋਕਾਂ ਦੇ ਵਿੱਚ ਪ੍ਰਮਾਤਮਾ ਤੇਰੀ ਸੋਭਾ ਖਿਲਾਰ ਦੇਗਾ। ਮਾਨਸ ਕਿਆ ਵਿਚਾਰਾ, ਵੀ ਲੋਕਾਂ ਕੋਲ ਨਾ ਸੁਣ ਕਿ ਮੈਂ ਚੰਗਾ ਜਾਂ ਮਾੜਾ ਹਾਂ। ਕਹਿੰਦੇ ਉਹ ਤਿੰਨ ਲੋਕਾਂ ਵਿੱਚ ਤੇਰੀ ਸੋਭਾ ਕਰ ਦੇਗਾ ਜਦੋਂ ਤੇਰਾ ਹਿਰਦਾ ਪਵਿੱਤਰ ਹੋ ਗਿਆ। ਮਾਨਸ ਕਿਆ ਵਿਚਾਰਾ ਤਹ ਲੋਕ ਸੁਣਾਇਸੀ। ਫਿਰ ਕਹਿੰਦੇ ਇੰਨੀ ਬਖਸ਼ਿਸ਼ ਹੋ ਜਾਂਦੀ ਹੈ, ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਆਪ ਪ੍ਰਸੰਨ ਚਿੱਤ ਹੋ ਜਾਂਦਾ ਹੈ ਤੇ ਆਪਣੀਆਂ ਕੁੱਲਾਂ ਨੂੰ ਵੀ ਤਾਰ ਲੈਂਦਾ। ਕੌਣ ਤਾਰਦਾ ਹੈ? ਰੋਜ਼ਾਨਾ ਆਪਾਂ ਪੜ੍ਹਦੇ ਹਾਂ, ਮੰਨੈ ਤਰੇ ਤਾਰੇ ਗੁਰ ਸਿੱਖ, ਮੰਨੇ ਨਾਨਕ ਭਵੇ ਨਾ ਭਿੱਖ, ਮੰਨੈ ਪਰਵਾਰੇ ਸਦਾਰ। ਇਹ ਤੇ ਆਪਾਂ ਰੋਜ਼ ਬਾਣੀ ਦੇ ਵਿੱਚ ਇਹ ਪੰਕਤੀਆਂ ਅਲੱਗ-ਅਲੱਗ ਪੜ੍ਹਦੇ ਹਾਂ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਦੇ ਆ। ਕਹਿੰਦੇ ਜਦੋਂ ਅਸੀਂ ਗੁਰੂ ਦੇ ਦਰ ਤੇ ਆਉਂਦੇ ਹਾਂ ਤੇ ਸਾਨੂੰ ਜਾਂਚ ਆਉਂਦੀ ਹੈ, ਇਹ ਜੀਵਨ ਦੀ ਜਾਂਚ ਹੈ। ਗੁਰਬਾਣੀ ਸਾਹਿਬ ਕਹਿੰਦੇ ਗੁਰ ਕੀ ਮੱਤ ਤੋਂ ਲੈ ਇਆਣੇ, ਭਗਤ ਬਿਨਾਂ ਬੋ ਡੂਬੇ ਸਿਆਣੇ, ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤਮਾਰੋ ਚੀਤ, ਗੁਰੂ ਦੁਆਰੇ ਹੋਏ ਸੋਝੀ ਪਾਏ। ਇੱਥੇ ਆ ਕੇ ਸਾਨੂੰ ਜੀਵਨ ਦੇ ਵਿੱਚ ਸੋਝੀ ਪ੍ਰਾਪਤ ਹੋਏਗੀ। ਗੁਰੂ ਦੇ ਦਰ ਤੇ ਆ ਕੇ ਜਦੋਂ ਗੁਰੂ ਦੇ ਕੋਲ ਆਏ, ਸਤਿਗੁਰੂ ਦੀ ਬਾਣੀ ਨੂੰ ਸਰਵਣ ਕੀਤਾ, ਗੁਰੂ ਦੀ ਬਾਣੀ ਨੂੰ ਸਰਵਣ ਕੀਤਾ ਜਾਂ ਗੁਰੂ ਬਾਣੀ ਨੂੰ ਆਪ ਖੁਦ ਪੜ੍ਹਿਆ, ਖੁਦ ਵਿਚਾਰ ਕੀਤਾ, ਖੁਦ ਆਪਣੇ ਜੀਵਨ ਵਿੱਚ ਢਾਲਣ ਦਾ ਯਤਨ ਕੀਤਾ। ਕਿਉਂਕਿ ਸਤਿਗੁਰੂ ਕਹਿੰਦੇ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲਨਾ। ਤੇ ਆ ਫਿਰ ਰਹਿਮਤ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਆ, ਬਖਸ਼ਿਸ਼ ਕਰਦੇ ਆ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।